ਹੱਜ ਵੀ ਕੀਤੀ ਜਾਂਦੇ ਓ ਤੇ ਲਹੂ ਵੀ ਪੀਤੀ ਜਾਂਦੇ ਓ। ਖਾ ਕੇ ਮਾਲ ਯਤੀਮਾਂ ਦਾ ਭੱਜ ਮਸੀਤੀਂ ਜਾਂਦੇ ਓ। ਫੱਟ ਦਿਲਾਂ ਦੇ ਸੀਂਦੇ ਨੀ ਤੇ ਟੋਪੀਆਂ ਸੀਤੀ ਜਾਂਦੇ ਓ। ਛੁਰੀ ਨਾ ਫੇਰੀ ਨਫ਼ਸਾਂ ਤੇ ਤੇ ਦੁੰਬੇ ਕੀਤੀ ਜਾਂਦੇ ਓ। ਦਿਲ ਦੇ ਬਾਗ ਪਵਿੱਤਰ ਹੁਜਰੇ ਭਰੀ ਪਲੀਤੀ ਜਾਂਦੇ ਓ। ਫ਼ਰਜ਼ ਭੁਲਾਈ ਬੈਠੇ ਓ ਤੇ ਨਫ਼ਲਾਂ ਨੀਤੀ ਜਾਂਦੇ ਓ। ਦੱਸੋ ਤਾਂ ਏ ਹਜ਼ਰਤ ਜੀ, ਇਹ ਕੀ ਕੀਤੀ ਜਾਂਦੇ ਓ? ਚੜ੍ਹਦੇ ਸੂਰਜ ਢਲਦੇ ਵੇਖੇ, ਬੁਝਦੇ ਦੀਵੇ ਬਲਦੇ ਵੇਖੇ। ਹੀਰੇ ਦਾ ਕੋਈ ਮੁੱਲ ਨਾ ਪਾਵੇ, ਖੋਟੇ ਸਿੱਕੇ ਚੱਲਦੇ ਵੇਖੇ। ਜਿਨ੍ਹਾਂ ਦਾ ਨਾ ਜੱਗ ਤੇ ਕੋਈ, ਉਹ ਵੀ ਪੁੱਤਰ ਪਲਦੇ ਵੇਖੇ। ਉਹਦੀ ਰਹਿਮਤ ਦੇ ਨਾਲ ਬੰਦੇ ਪਾਣੀ ਉੱਤੇ ਚੱਲਦੇ ਵੇਖੇ। ਲੋਕੀ ਕਹਿੰਦੇ ਦਾਲ ਨੀ ਗਲਦੀ, ਮੈਂ ਤੇ ਪੱਥਰ ਗਲਦੇ ਵੇਖੇ। ਜਿਨ੍ਹਾਂ ਕਦਰ ਨਾ ਕੀਤੀ ਬੁੱਲ੍ਹਿਆ, ਹੱਥ ਉਹ ਖਾਲੀ ਮਲਦੇ ਵੇਖੇ। ਰੱਬ ਰੱਬ ਕਰਦੇ ਬੁੱਢੇ ਹੋ ਗਏ ਮੁੱਲਾ ਪੰਡਤ ਸਾਰੇ। ਰੱਬ ਦਾ ਖੋਜ ਖੁਰਾ ਨਾ ਲੱਭਾ, ਸਜਦੇ ਕਰ ਕਰ ਹਾਰੇ। ਰੱਬ ਤਾਂ ਤੇਰੇ ਅੰਦਰ ਵਸਦਾ, ਵਿੱਚ ਕੁਰਾਨ ਇਸ਼ਾਰੇ। ਬੁੱਲ੍ਹੇ ਸ਼ਾਹ ਰੱਬ ਉਹਨੂੰ ਮਿਲਦਾ, ਜਿਹੜਾ ਆਪਣੇ ਨਫ਼ਸ ਨੂੰ ਮਾਰੇ। ਫੁੱਲਾਂ ਦਾ ਤੂੰ ਅਤਰ ਬਣਾ, ਅਤਰਾਂ ਦਾ ਤੂੰ ਕਰ ਦਰਿਆ। ਦਰਿਆ ਵਿੱਚ ਫਿਰ ਰੱਜ ਕੇ ਨ੍ਹਾ, ਮੱਛੀਆਂ ਵਾਂਗੂੰ ਤਾਰੀਆਂ ਲਾ। ਫੇਰ ਵੀ ਤੇਰੀ ਬੋ ਨਹੀਂ ਮੁੱਕਣੀ, ਪਹਿਲੇ ਆਪਣੀ ਮੈਂ ਮੁਕਾ।